NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਜੈ ਸ਼੍ਰੀ ਰਾਮ। ਰਾਮ ਨੌਮੀ ਦਾ ਤਿਉਹਾਰ ਇਸ ਵਾਰ ਛੇ ਅਪ੍ਰੈਲ ਦਿਨ ਐਤਵਾਰ ਨੂੰ ਆ ਰਿਹਾ। ਉਸ ਦੇ ਉਪਲਕਸ਼ ਵਿੱਚ ਪੰਜ ਤਰੀਕ ਸ਼ਨੀਵਾਰ ਨੂੰ ਇੱਕ ਸ਼ੋਭਾ ਯਾਤਰਾ ਵਿਸ਼ਾਲ ਰੂਪ ਦੇ ਵਿੱਚ ਕੱਢੀ ਜਾਏਗੀ, ਜਿਹੜੀ ਕਿ ਪੁਰਾਣੀ ਦਾਣਾ ਮੰਡੀ ਤੋਂ ਸਵੇਰੇ ਦਸ ਵਜੇ ਸ਼ੁਰੂ ਹੋਏਗੀ ਔਰ ਉਸ ਤੋਂ ਪਹਿਲਾਂ ਦੋ ਪ੍ਰਭਾਤ ਫੇਰੀਆਂ। ਪਹਿਲੀ ਪ੍ਰਭਾਤ ਫੇਰੀ ਨੈਣਾ ਦੇਵੀ ਮੰਦਰ ਜੱਟਾ ਮਹੱਲਾ ਤੋਂ ਔਰ ਦੂਸਰੀ ਪ੍ਰਭਾਤ ਫੇਰੀ ਘਾਹ ਮੰਡੀ ਮੰਦਰ ਸ਼ਿਵ ਮੰਦਰ ਤੋਂ ਕੱਢੀ ਜਾਏਗੀ, ਜਿਹੜੀ ਕਿ ਪੰਜ ਵਜੇ ਚੱਲੇਗੀ। ਸਾਰੇ ਨਵਾਂਸ਼ਹਿਰ ਨਿਵਾਸੀਆਂ ਨੂੰ ਮੈਂ ਅਪੀਲ ਕਰਦਾ ਕਿ ਪ੍ਰਭਾਤ ਫੇਰੀਆਂ 'ਚ ਵੀ ਸ਼ਾਮਲ ਹੋ ਔਰ ਸ਼ੋਭਾ ਯਾਤਰਾ ਦੇ ਵਿੱਚ ਵੀ ਆਪਣਾ ਸਹਿਯੋਗ ਦਿਓ, ਸ਼ਾਮਲ ਹੋ ਕੇ ਰੌਣਕ ਨੂੰ ਵਧਾਓ ਔਰ ਪ੍ਰਭੂ ਦਾ ਆਸ਼ੀਰਵਾਦ ਪਾਓ। ਸਾਰੇ ਨਵਾਂਸ਼ਹਿਰ ਵਾਸੀਆਂ ਵਾਸੀਆਂ ਨੂੰ ਮੇਰੀ ਪੁਰਜੋਰ ਅਪੀਲ ਆ ਕਿ ਵੱਧ ਤੋਂ ਵੱਧ ਇਸ ਸ਼ੋਭਾ ਯਾਤਰਾ 'ਚ ਸ਼ਾਮਲ ਹੋ ਔਰ ਰੌਣਕ ਨੂੰ ਵਧਾਓ। ਜੈ ਸ਼੍ਰੀ ਰਾਮ।
ਰੇਲਵੇ ਰੋਡ ਟੁੱਟੀ ਹੋਣ ਕਰਕੇ ਅਤੇ ਇਸ ਰੋਡ ਨੂੰ ਨਾ ਬਣਾਏ ਜਾਣ ਦੇ ਰੋਸ ਵਜੋਂ ਇਸ ਰੋਡ ਦੇ ਉੱਤੇ ਦੁਕਾਨਾਂ ਕਰਨ ਵਾਲੇ ਦੁਕਾਨਦਾਰਾਂ ਨੇ ਰੋਸ ਦੇ ਵਜੋਂ ਅੱਜ ਆਪਣੀਆਂ ਦੁਕਾਨਾਂ ਦੀਆਂ ਚਾਬੀਆਂ ਅਤੇ ਇੱਕ ਮੰਗ ਪੱਤਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਸੌਂਪਿਆ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਠੀਕ ਹੈ ਸਰ, ਹੋ ਗਿਆ, ਹੋ ਗਿਆ, ਹੋ ਗਿਆ। ਤੁਹਾਡਾ ਫੋਟੋ ਆ ਗਿਆ, ਜਿੱਦਾਂ ਨਾਲ ਸਾਫ ਫੋਟੋ ਤੇਰੀ ਆ ਗਈ।
ਬਹੁਤ ਹੀ ਮਿੱਟੀ, ਧੂੜ, ਵੱਡੇ ਵੱਡੇ ਸ਼ੋਰੂਮ ਸਭ ਨੁਕਸਾਨ ਕਰ ਮੁਲਾਜ਼ਮਾਂ ਦੀ ਤਨਖਾਹ ਨਹੀਂ ਦਿੱਤੀ ਜਾਂਦੀ, ਕੰਮ ਨਹੀਂ ਹੋਇਆ, ਕੋਈ ਲੈਣਾ ਦਾ ਕੋਈ ਸਮਾਨ ਦੂਜਾ ਭਗਤ ਪਰ ਹੋਰ ਬਹੁਤ ਸਾਰੀਆਂ ਗੱਲਾਂ ਹੈ। ਉਹਨਾਂ ਨੂੰ ਕਿਹਾ ਜਾਂਦਾ ਕਿ ਸਾਨੂੰ ਵੀ ਵੈਲਿਊ ਸਮਾਨ ਦੇ ਦਿਓ, ਅਸੀਂ ਰੇਲਵੇ ਨੂੰ ਦਿੰਦਾ।
ਹੋਰ।
ਉਹ ਕਦੀ ਮੀਂਹ ਪੈ ਗਿਆ, ਕਦੀ ਕੁਛ ਹੋ ਗਿਆ, ਬਹੁਤ ਨੁਕਸਾਨ ਹੋ ਰਿਹਾ, ਕਿਸੇ ਸ਼ੀਸ਼ੇ ਟੁੱਟ ਰਹੇ ਆ, ਇਹਦਾ ਕੁਛ ਕਰੋ। ਤੋ ਇੱਕ ਗੁਜ਼ਾਰਿਸ਼ ਮੈਂ ਆਪ ਦੇ ਅੱਗੇ ਕਰਨਾ ਹੈ ਇਸ ਵਾਸਤੇ ਤੁਹਾਡੇ ਅੱਗੇ ਕਿ ਸਾਡੀ ਫਰਿਆਦ ਨੂੰ ਸੁਣਿਆ ਜਾਵੇ, ਜਲਦੀ ਤੋਂ ਜਲਦੀ ਹੱਲ ਹੱਲ ਕੀਤਾ।
ਜਿਹਨੇ ਪਹਿਲਾਂ ਜੋ ਗੱਲ ਕਰਨੀ, ਉਸ ਤੋਂ ਬਾਅਦ ਮੈਂ ਹੋਰ ਕਿਸੇ ਨੇ ਕਹਿਣਾ?
ਚਲੋ ਚਲੋ ਜੀ।
ਨਹੀਂ, ਆਪਾਂ ਹੁਣ ਦੀ ਗੱਲ ਕਰੀਏ ਬਾਈ ਬਾਬਾ
हम ਮਿੱਟੀ ਇੰਨੀ ਖਤਰਨਾਕ ਹੁੰਦੀ ਹੈ ਔਰ ਕੋਈ ਬੰਦਾ ਕਿਸੇ ਰੇਲਵੇ ਨੂੰ ਜਾਣਾ, ਕਿਸੇ ਕਲਿਆਣ ਨੂੰ ਜਾਣਾ, ਕਿਸੇ ਲੁਧਿਆਣੇ ਜਾਣਾ, ਕਿਸੇ ਧਾਰਮਿਕ ਸਥਾਨਾਂ ਨੂੰ ਜਾਣਾ, ਉਹ ਸੜਕ ਹੈ ਨਹੀਂ ਜਿਹਦੀ ਸਰਕਾਰ ਬਿਲਕੁਲ ਦੇਖਦੀ ਨਹੀਂ, ਜਦ ਕਿ ਸਰਕਾਰ ਦਾ ਫਰਜ਼ ਬਣਦਾ ਤੇ ਆ ਅਸੀਂ ਤੁਹਾਡੇ ਕੋਲ ਆਸ ਕਿ ਤੁਹਾਨੂੰ ਬੇਨ ਬੇਨਤੀ ਇਹ ਕਰਦੇ ਹਾਂ ਕਿ ਫਟਾਫਟ ਬਣਵਾਓ ਤਾਂ ਕਿ ਲੋਕ ਘੱਟੋ ਘੱਟ ਸਾਨੂੰ ਦੁਆਵਾਂ ਕਹਿਣ, ਬਾਕੀ ਡੀ ਸਾਹਿਬ ਆ ਕੇ ਬਾਕੀ ਕਈ ਆਏ ਤਾਂ ਕਈ ਚਲੇ ਗਏ, ਉਹ ਕਿਸੇ ਨੇ ਕੋਈ ਨਹੀਂ।
ਜੋ ਆਇਆ ਸੋ ਚਲਸੀ, ਇਹਦੇ ਬਣਿਆ ਹੀ ਨਾ ਬੰਦੇ ਨੇ ਰਹਿਣਾ, ਬੈਠੇ ਰਹਿਣਾ, ਨਾ ਅਫਸਰ ਨੇ ਬੈਠੇ ਰਹਿਣਾ।
ਬਾਕੀ ਦਸ ਹਜ਼ਾਰ ਤੋਂ ਵੱਧ ਗੱਡੀਆਂ ਰੋਜ਼ ਉਹ ਸੜਕ ਤੇ ਲੰਘਦੀਆਂ।
ਮੈਨੂੰ ਪਤਾ ਨਹੀਂ, ਮੈਂ ਵੀ ਉੱਥੇ ਹੀ ਹਾਂ।
ਤੇ ਜਦ।
ਹੁਣ ਜਿਵੇਂ ਅਹ, ਭਾਈ ਸਾਹਿਬ ਨੇ ਕਿਹਾ ਪਾਰਟੀ ਬਾਜੀ, ਤੁਸੀਂ ਆਪ ਹੀ ਕਿਹਾ, ਤੁਹਾਨੂੰ ਵੀ ਸਭ ਨੂੰ ਪਤਾ ਹੈ, ਮੈਂ ਨਾ ਹੀ ਮੂੰਹ ਕਵਾਂ, ਕਿਉਂਕਿ ਐਸੇ ਨੇ ਕਿਹੜਾ ਵਾ ਫਾਈਨੈਂਸ਼ੀਅਲ ਈਅਰ ਖਤਮ ਹੋਣ ਜਾ ਰਿਹਾ, ਇਕੱਤੀ ਮਾਰਚ ਆ ਰਹੀ ਹੈ, ਕਲੋਜ਼ਿੰਗ ਤੁਹਾਡੀ ਆ ਰਹੀ ਹੈ, ਪਹਿਲੀ ਅਪ੍ਰੈਲ ਤੋਂ ਫਾਈਨੈਂਸ਼ੀਅਲ ਈਅਰ ਸਟਾਰਟ। ਸਾਡਾ ਵੀ ਜੀ ਕਰਦਾ ਰੇਲਵੇ ਰੋਡ ਬਣਾਉਣ ਨੂੰ, ਜਿਹੜੀਆਂ ਦੋ ਕਰੋੜ ਪੰਦਰਾਂ ਲੱਖ ਦਾ ਆਲਰੇਡੀ ਮਤਾ ਪਾਸ ਹੋਇਆ ਪਿਆ ਤੁਹਾਡਾ। ਮੈਂ ਕਾਪੀ ਲੈ ਕੇ ਆਇਆ ਭਾਈ, ਮੈਨੂੰ ਪੰਜ ਮਿੰਟ ਲੱਗ ਗਿਆ ਸੀ, ਮੈਂ ਨਾਲ ਕਾਪੀ ਲੈ ਕੇ ਆਇਆ ਮਤੇ ਦੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਉਹ ਮਤੇ ਦਾ ਸਟੇ ਕਰਤਾ ਗਿਆ ਹਾਈ ਕੋਰਟ ਨੇ। ਅਸੀਂ ਉਹਦੀ ਵੀ ਚਾਰਾਜੋਈ ਕਰਦੇ ਪਏ ਆਏ ਨਹੀਂ ਕੋਈ ਸ਼ਾਂਤ ਨੂੰ ਬੈਠੇ ਹਾਂ। ਸਾਡੀ ਪੂਰੀ ਡਿਮਾਂਡ ਹੈਗੀ, ਪੂਰੀ ਸਾਡੀ ਇੱਛਾ ਹੈਗੀ ਹੈ ਵੀ ਬਰਸਾਤਾਂ ਤੋਂ ਪਹਿਲਾਂ ਪਹਿਲਾਂ ਤੁਹਾਡੀ ਟੈਂਡਰ ਲਾ ਕੇ ਰੋਡ ਬਣਾ ਦਈਏ। ਤੁਹਾਨੂੰ ਯਾਦ ਹੋਵੇ, ਅੱਜ ਤੋਂ ਡੇਢ ਦੋ ਸਾਲ ਪਹਿਲਾਂ ਜਦੋਂ ਤੁਹਾਡੇ ਵੀ ਬੰਦੇ ਆਏ ਸੀ, ਤੁਸੀਂ ਕਿਹਾ ਇੰਟਰਲੋਕਿੰਗ ਟਾਈਲਾਂ ਲਾਓ ਜੀ, ਪ੍ਰੀ ਮਿਕਸ ਦਾ।
ਠੀਕ ਹੈ,
ਅਸੀਂ ਉਹਨੂੰ ਮਤੇ ਨੂੰ ਅਮੈਂਡ ਕੀਤਾ, ਮਤਾ ਅਮੈਂਡ ਕਰਕੇ ਅਸੀਂ ਇੰਟਰਲੋਕਿੰਗ ਟਾਈਲਾਂ ਪਾਈਆਂ ਜੀ ਵਿੱਚ, ਇਨਕਰੀਜ਼ ਹੋਇਆ ਬਜਟ ਦਾ। ਹੁਣ ਹਾਈ ਕੋਰਟ ਤੁਹਾਡੇ ਕੁਝ ਬੰਦੇ ਕਮੇਟੀ ਦੇ ਹਾਈ ਕੋਰਟ ਚਲੇ ਗਏ ਨੇ, ਉਹਨਾਂ ਨੇ ਸਟੇ ਕਰਤਾ ਸੀ ਹਾਈ ਕੋਰਟ।
ਠੀਕ ਹੈ, ਬਿਲਕੁਲ ਠੀਕ ਹੈ,
ਸਟੇ ਦੀ ਵੀ ਇਹੀ ਅਪੀਲ ਪਾਤੀ, ਪੰਜ ਆ ਗਏ ਹੁਣ। ਆ ਕਾਪੀ ਨਹੀਂ ਤੈਨੂੰ ਤਾਂ ਚੈੱਕ ਕਰ ਲਓ ਜੀ, ਕਿਉਂਕਿ ਜਦੋਂ ਮੈਟਰ ਹਾਈ ਕੋਰਟ ਮੈਟਰ ਹੋ ਗਿਆ, ਮੈਂ ਤੁਹਾਨੂੰ ਕਹੂੰਗਾ ਤੁਸੀਂ ਵੀ ਵਕੀਲ ਕਰੋ ਆਪਣਾ, ਤਾਂ ਕਿ ਤੁਹਾਨੂੰ ਵੀ ਚਾਨਣ ਹੋਵੇ ਹਾਈ ਕੋਰਟ 'ਚ ਉੱਥੇ ਕਿਸ ਤਰ੍ਹਾਂ ਦਲੀਲ ਅਪੀਲਾਂ ਹੁੰਦੀਆਂ, ਕੀ ਹੁੰਦਾ।
ਠੀਕ ਹੈ, ਬਿਲਕੁਲ ਠੀਕ ਹੈ।
ਤੁਸੀਂ ਵੀ ਚਾਰਾਜੋਈ ਕਰੋ, ਉੱਥੇ ਵਕੀਲ ਕਰੋ, ਸਾਡਾ ਨਾਲ ਸਾਥ ਦਿਓ। ਅਸੀਂ ਤੁਹਾਡੇ ਨਾਲ ਹੈਗੇ ਹਾਂ, ਚੌਵੀ ਘੰਟੇ ਨਾਲ ਹਾਂ। ਸਾਨੂੰ ਜਿੱਥੇ ਕਹੋਗੇ ਅਸੀਂ ਖੜੇ ਹਾਂ ਉੱਥੇ। ਮੇਰੀ ਤੁਹਾਨੂੰ ਮੇਰੀ ਵੀ ਅਪੀਲ ਹੈਗੀ ਤੁਹਾਨੂੰ ਜੀ, ਸਾਡਾ ਸਾਥ ਦਿਓ। ਇੱਕ ਇੱਕ ਗਿਆਰਾਂ ਹੁੰਦੇ ਨੇ, ਇੱਕ ਅਸੀਂ ਐਡਵੋਕੇਟ ਕੀਤਾ, ਇੱਕ ਤੁਸੀਂ ਕਰੋ, ਤਾਂ ਕਿ ਸਟੇ ਰਿਮੂਵ ਹੋਵੇ। ਜਿੱਦਣ ਸਟੇ ਰਿਮੂਵ ਹੋ ਜਾਏ, ਅਗਲੇ ਦਿਨ ਹੀ ਟੈਂਡਰ ਮੈਂ ਲਾ ਦੂੰਗਾ ਜੀ, ਇਹ ਤੁਹਾਡਾ ਪ੍ਰੋਮਿਸ। ਨਾ ਲੱਗੇ ਤਾਂ ਮੈਂ ਜਵਾਬ ਦੇ।
ਐਕਸਕਿਊਜ਼ ਮੀ ਸਰ, ਦੂਸਰੀ ਪਾਰਟੀ ਇਹ ਕਹਿ ਰਹੀ ਆ, ਅਸੀਂ ਰੇਲਵੇ ਰੋਡ ਦੇ ਅਗੇਂਸਟ ਹੀ ਨਹੀਂ ਲਿਆ, ਸਾਡੇ ਕੋਲ ਪ੍ਰੂਫ ਆ, ਅਸੀਂ ਜਾਏ ਆ, ਡੀ ਸਾਹਿਬ ਨੂੰ ਮਿਲੇ ਆਏ ਆ, ਉਹਨਾਂ ਨੂੰ ਦਿਖਾ ਲਿਆ ਵੀ ਉਹ ਬਾਜ਼ਾਰ ਸ਼ਰੇਆਮ ਕਹਿ ਰਹੇ ਜੀ।
ਹਾਂਜੀ ਹਾਂ, ਇੱਕ ਮਿੰਟ ਜੀ, ਇੱਕ ਇੱਕ ਮਿੰਟ ਜੀ, ਇੱਕ ਮਿੰਟ, ਪਰ ਇੱਕ ਮਿੰਟ ਜੀ, ਆਪਾਂ ਹੁਣ ਇਹ ਕਹਿ ਦਈਏ, ਪ੍ਰੋਸੀਡਿੰਗ ਸਟੇ ਦਾ ਮਤਲਬ ਕੀ ਹੁੰਦਾ ਜੀ?
ਪ੍ਰੋਸੀਡਿੰਗ ਇਹ ਥੋੜਾ ਅਸੈਪਟ ਰੇਲਵੇ ਰੋਡ ਹੁੰਦੀ ਹੈ, ਪ੍ਰੋਸੀਡਿੰਗ ਸਟੇ ਨਹੀਂ ਸਟੇ। ਅੱਛਾ, ਉਹਨਾਂ ਕੋਲ ਲਿਖ ਕੇ ਦੇ ਦਿਓ।
ਜੇ ਉਹ ਲਿਖ ਕੇ ਦੇ ਦੇਣ ਵੀ ਸਾਨੂੰ ਇਸ ਮਤਲਬ ਰੇਲਵੇ ਰੋਡ ਤੇ ਨਹੀਂ ਇਤਰਾਜ਼, ਫਿਰ ਇਹ ਬਣ ਸਕਦੀ ਸੜਕ?
ਗੱਲ ਖਤਮ ਹੋ ਗਈ, ਲਿਆਓ।
ਹਾਂਜੀ।
ਉਹ ਪ- ਪੰਜ ਸੱਤ ਜਾਣੇ ਜਿੰਨੇ ਗਏ ਨੇ।
ਇਹ ਉਹਦੇ ਨਾਲ ਗੱਲ ਕਰ ਲੈਂਦੇ ਹਾਂ, ਕਿਉਂਕਿ ਉਹ ਸਾਨੂੰ ਜਾਣੀ ਪਬਲਿਕ ਨੂੰ ਬੇਵਕੂਫ ਨਾ ਦੋਨੇ ਪਾਰਟੀਆਂ ਬੇਵਕੂਫ ਬਣਾ ਰਹੀਆਂ।
ਵੀ Accepted ਜੀ, ਸਾਰੇ- ਸਾਰੇ ਖੜੇ ਨੇ।
ਅਸੀਂ ਹੁਣ ਜਿਹੜਾ ਵਪਾਰ ਮੰਡਲ ਆ ਨਾ, ਸ਼ਹਿਰ ਦੇ ਵਾਸੀ, ਅਸੀਂ ਇਹ ਚਾਹੁੰਦੇ ਕਿਸੇ ਵੀ ਹਾਲਤ 'ਚ ਸੜਕ ਬਣਨੀ ਚਾਹੀਦੀ ਹੈ।
ਤੇ ਅਸੀਂ ਵੀ ਚਾਹੁੰਦੇ ਹਾਂ।
ਉਸ ਤੋਂ ਬਾਅਦ ਇਹ ਵੀ ਮਤਲਬ ਆਪਣੇ ਕਹਿੰਦੇ ਆ ਵੀ ਜੇ ਪ੍ਰਸ਼ਾਸਨ ਹੱਥ ਖੜੇ ਕਰ ਦੇਣ ਵੀ ਸਾਡੇ ਅਸੀਂ ਸਟੇ ਲਿਆ ਜੀ, ਅਸੀਂ ਬੰਨੇ, ਫਿਰ ਸਾਨੂੰ ਇਜਾਜ਼ਤ ਦਿੱਤੀ ਜਾਵੇ ਵੀ ਅਸੀਂ ਆਪਣੀ ਕਲੈਕਸ਼ਨ ਕਰਕੇ ਅਸੀਂ ਸੜਕ ਬਣਾ ਲਈ।
ਪ੍ਰਸ਼ਾਸਨ ਤੁਹਾਡੇ ਨਾਲ
ਕਿਉਂਕਿ ਉੱਥੇ ਅਹ, ਵਪਾਰ ਦੇ ਨਾਲ ਨਾਲ ਨਾ ਜੀ ਸਰ, ਉੱਤੋਂ ਮਤਲਬ ਐਕਸੀਡੈਂਟ ਦਾ ਬਹੁਤ ਜ਼ਿਆਦਾ ਬਹੁਤ ਐਕਸੀਡੈਂਟ ਹੁੰਦੇ ਆ, ਕਿਸੇ ਨੂੰ ਬਾਹਰਲੇ ਬੰਦੇ ਨੂੰ ਪਤਾ ਨਹੀਂ ਲੱਗਦਾ ਖੱਡਾ ਕਿੱਥੇ ਆ।
ਮੈਂ ਉਹੀ ਤੁਹਾਨੂੰ ਮੈਂ ਹੋਰ ਐਡੀਸ਼ਨ ਕਰ ਦਿਆਂ ਇਹਦੇ ਵਿੱਚ, ਦੋ ਕਰੋੜ ਪੰਦਰਾਂ ਲੱਖ ਤੋਂ ਇਲਾਵਾ ਅੰਮ੍ਰਿਤ ਟੂ ਸਕੀਮ ਦੇ ਵਿੱਚ ਵੀ ਤੁਹਾਡੀ ਰੇਲਵੇ ਰੋਡ ਹੀ ਥੱਲੇ ਪਾਈਪਾਂ ਕਿੰਨੀਆਂ ਪੈਣੀਆਂ, ਉਹ 'ਚ ਵੀ ਪਾਸ ਕਰਾਤੀ ਹੈ। ਉਹ ਨੌਂ ਕਰੋੜ ਰੁਪਈਆ ਇਸ਼ੂ ਹੋਇਆ ਚਾਰ ਪੰਜ ਕਰੋੜ ਦਾ। ਇਹ ਨਹੀਂ ਵੀ ਅਸੀਂ ਰੇਲਵੇ ਰੋਡ ਸਾਡੀ ਨੰਬਰ ਵਨ ਪ੍ਰਾਇੋਰਟੀ ਹੈ ਰੇਲਵੇ ਰੋਡ, ਪਰ due to high court stay ਸਾਡੀ ਹੱਥ ਬੱਝੇ।
ਸਰ, ਤੁਸੀਂ ਬੜੀ ਅੱਛੀ ਗੱਲ ਕੀਤੀ, ਟੈਕਨੀਕਲੀ ਸਮਝਾਈ। ਤੁਸੀਂ ਕਿਹਾ ਜੀ ਸਟੇ ਹਟਦਾ ਅਗਲੇ ਦਿਨ ਹੀ ਟੈਂਡਰ ਲਾ ਦਿਓ।
ਬਿਲਕੁਲ।
ਸਮਝਾਓ ਜਰਾ ਇਹ ਗੱਲ।
ਅੱਜ ਸਟੇ ਟੁੱਟੇ ਕਿਉਂਕਿ ਅਸੀਂ ਫਿਰ ਆਜ਼ਾਦ ਆਫਰੀ ਹਾਂ। ਟੈਂਡਰ ਪ੍ਰੋਸੈਸ ਅਗਲੇ ਦਿਨ ਹੀ ਸਟਾਰਟ ਹੀ ਸਟਾਰਟ ਕਰਕੇ, ਉਹ ਇੱਕ ਹੀ ਦਿਨ ਦਾ ਟੈਂਡਰ ਹੁੰਦਾ, ਉਸ ਤੋਂ ਬਾਅਦ ਰੋਡ ਵੀ ਸਟਾਰਟ ਕਰਦੇ ਹਾਂ, ਵਰਕ ਆਰਡਰ ਇਸ਼ੂ ਕਰਕੇ ਰੋਡ ਬਣਨੀ ਸਟਾਰਟ।
ਸਰ, ਇੱਕ ਐਮਸੀ ਸਾਹਿਬਾਂ ਵੱਲੋਂ ਸਟੇ ਦਿੱਤਾ ਗਿਆ ਸੀਗਾ। ਜਦੋਂ ਮੇਰੀ ਗੱਲ ਹੋਈ ਸੀਗੀ ਐਸਓ ਸਾਹਿਬ ਨਾਲ, ਅਹ, ਖੇਪੜ ਸਾਹਿਬ ਨਾਲ, ਪਰਸੋਂ ਮੈਂ ਗਿਆ ਸੀਗਾ ਜੀ ਉਹਨਾਂ ਕੋਲ, ਉਹ ਕਹਿ ਰਹੇ ਸੀਗੇ ਕਿ ਜੀ ਜਿਹੜਾ ਸਟੇ ਹੈਗਾ ਉਹ ਅਹ, ਕਿਉਂਕਿ ਮੀਟਿੰਗ ਵਗੈਰਾ ਵੀ ਇਲੀਗਲ ਸੀਗੀ, ਉਹਦੇ ਉੱਪਰ ਵੀ ਲਿੱਤਾ ਗਿਆ ਸੀਗਾ ਤੇ ਸਾਰਿਆਂ ਦੇ ਉੱਪਰ ਸਟੇ ਚੱਕ ਦਿੱਤਾ ਗਿਆ ਸਰ। ਉਹਨਾਂ ਦੀ ਵਰਡਿੰਗ ਸੀਗੀ ਸਰ।
ਪ੍ਰੋਸੀਡਿੰਗ ਸਟੇ ਨੇ ਜੀ, ਆਪ ਪੜ੍ਹ ਲਓ ਜੀ।
ਰਾਈਟ ਹੈ ਸਰ।
ਮੈਂ ਉਹਨੂੰ ਹਾਈਲਾਈਟ ਕੀਤਾ।
ਠੀਕ ਹੈ ਸਰ।
ਹਾਈ ਕੋਰਟ ਨੇ ਪ੍ਰੋਸੀਡਿੰਗ ਸਟੇ ਕਰਤੀਆਂ, ਉਹ ਉਹਦੇ ਚ ਕੋਈ ਇਹ ਨਹੀਂ ਹੈਗਾ ਰੇਲਵੇ ਰੋਡ ਆ ਜਾਂ ਫਲਾਣਾ ਵਾ, ਕੋਈ ਮੈਂਸ਼ਨ ਨਹੀਂ ਹੈਗਾ।
ਨਹੀਂ, ਨਹੀਂ, ਉਹ ਤਾਂ ਹੈਗਾ। ਤੇ ਸਰ, ਜਿਹੜੀ ਉਹ ਸੱਤ ਕਰੋੜ ਰੁਪਈਆ ਪਾਈਪਲਾਈਨ ਲਈ ਆਇਆ ਨੌ ਕਰੋੜ, ਠੀਕ ਹੈ ਸਰ।
ਨੌ ਕਰੋੜ।
ਇਹਦੀ ਸਰ ਚੁਣਾਵ ਚੋਣ ਕਦ ਹੋਣੀ ਹੈ ਨਗਰ ਕੌਂਸਲ ਦੀ? ਜਿਹੜੀ ਵਾਈਸ ਪ੍ਰਧਾਨ ਹੈ, ਸੀਨੀਅਰ ਵਾਈਸ ਪ੍ਰਧਾਨ ਹੈ, ਜੇ ਹਾਈ ਕੋਰਟ ਨੇ ਡਾਇਰੈਕਸ਼ਨ ਦਿੱਤੀ ਹੈ, ਉਹ ਕਦੋਂ ਹੋਣੀ ਸਰ?
ਉਹ ਵੀ ਮੈਂ ਉਹ ਵੀ ਮੈਂ ਡੀ ਸਾਹਿਬ ਨੂੰ ਪੁੱਛ ਕੇ ਉਹ ਵੀ ਤੁਹਾਨੂੰ ਮੈਂ ਜਲਦੀ ਦੱਸ ਦਿੰਦਾ।
ਠੀਕ ਹੈ ਸਰ, ਇੱਕ ਇੱਕ ਛੋਟੀ ਜਿਹੀ ਗੱਲ ਹੋ ਰਹੀ ਜੀ, ਇੱਕ ਬੇਨਤੀ ਹੈ ਤੁਹਾਡੇ ਅੱਗੇ ਵੀ ਕਿਸੇ ਵੀ ਜਗ੍ਹਾ ਦੇ ਉੱਤੇ ਤੁਹਾਡੇ ਤੋਂ ਉੱਪਰ ਅਥਾਰਟੀ ਇਸ ਵੇਲੇ ਜ਼ਿਲ੍ਹਾ ਨਵਾਂਸ਼ਹਿਰ ਦੇ ਵਿੱਚ ਨਹੀਂ ਹੈ। ਤੁਸੀਂ ਦੋਨਾਂ ਪਾਰਟੀਆਂ ਨੂੰ ਬਿਠਾ ਕੇ ਕਿਸੇ ਵੀ ਤਰੀਕੇ ਨਾਲ ਤੁਸੀਂ ਅਗਰ ਉਹ ਕਰ ਸਕਦੇ ਹੋ ਤੇ ਸ਼ਹਿਰ ਵਾਸੀ ਤੁਹਾਡੇ ਬੜੇ ਧੰਨਵਾਦੀ ਹੋਣਗੇ, ਕਿਉਂਕਿ ਸਿਰਫ ਰੇਲਵੇ ਰੋਡ ਦਾ ਮਸਲਾ ਨਹੀਂ ਹੈ, ਸ਼ਹਿਰ ਦੀ ਹਰ ਇੱਕ ਸੜਕ ਟੁੱਟੀ ਹੋਈ ਹੈ।
ਗੱਲ ਗੱਲ ਕਰ, ਤੁਹਾਨੂੰ ਲੱਗਦਾ ਵੀ ਅਸੀਂ ਚੁੱਪਚਾਪ ਬੈਠੇ ਹਾਂ?
ਪਰ ਇਹ ਅਸੀਂ ਆਪਣੇ
ਸਾਡਾ ਮਨ ਨਹੀਂ ਕਰਦਾ। ਇੱਕ ਮਿੰਟ, ਇੱਕ ਮਿੰਟ। ਜੇ ਅਸੀਂ ਰਾਤੋਂ ਰਾਤ ਮਿੱਟੀ ਪਵਾ ਸਕਦੇ ਹਾਂ, ਟੋਏ ਭਰਵਾ ਸਕਦੇ ਹਾਂ, ਤੁਹਾਨੂੰ ਲੱਗਦਾ ਅਸੀਂ ਚੁੱਪਚਾਪ ਬੈਠੇ ਹੋਵਾਂਗੇ?
ਹਾਂਜੀ।
ਮੀਟਿੰਗ ਦਾ ਜੀ ਹੋਰ ਕਰਦਾ ਜੀ।
ਨਹੀਂ, ਇੱਕ ਮਿੰਟ। ਅਸੀਂ ਦਿਨ ਰਾਤ ਅਸੀਂ ਕੋਸ਼ਿਸ਼ ਹੰਡਰਡ ਪਰਸੈਂਟ ਕੋਸ਼ਿਸ਼ ਅਸੀਂ ਕੀਤੀ ਹੈ ਤੇ ਕਿਸੇ ਤਰੀਕੇ ਸਹਿਮਤੀ ਹੋ ਜਾਏ। ਤੁਸੀਂ ਕਰਾ ਦਿਓ, ਤੁਹਾਡੇ ਭਰਾ ਹੀ ਨੇ, ਤੁਹਾਡੇ ਵਿੱਚੋਂ ਹੀ ਨੇ, ਤੁਸੀਂ ਕਰਾ ਦਿਓ।
ਸਰ, ਜੇ ਦੂਸਰੀ ਪਾਰਟੀ ਵਾਲਿਆਂ ਨੂੰ ਅਸੀਂ ਕਹਿ ਦਈਏ ਵੀ ਹਾਂ ਵੀ ਉਹ ਸ਼ਰੇਆਮ ਆ ਕੇ ਮਤਲਬ ਆਪਣੇ ਪਬਲਿਕ ਦੇ ਵਿੱਚ ਆ ਕੇ ਕਹਿੰਦੇ ਵੀ ਸਾਨੂੰ ਰੇਲਵੇ ਰੋਡ ਬਣਨ 'ਚ ਕੋਈ ਇਤਰਾਜ਼ ਨਹੀਂ, ਅਸੀਂ ਲਿਖ ਕੇ ਦਿੰਦੇ ਹਾਂ, ਕਿਆ ਕਰ ਸਕਦੇ ਜੀ?
ਅਸੀਂ ਅਸੀਂ
ਸਰ, ਤੁਸੀਂ
ਕਿਹੜੇ ਪੰਜ ਸੱਤ ਐਮਸੀ ਇਹਨਾਂ ਨੇ ਪਾਰਟੀ ਅੱਗੇ
ਹਾਂਜੀ।
ਇੱਕ ਹੋਰ ਬੇਨਤੀ।
ਲਿਖ ਦੇਣ। ਉਹ ਲਿਖ ਦੇਣ ਤਾਂ ਮਤਲਬ ਆਪਣੇ ਸਾਡੇ
ਇੱਕ ਮੇਰੀ ਗੱਲ, ਇੱਕ ਮੇਰੀ ਗੱਲ ਹੈ।
ਇੱਕ ਹੋਰ ਬੇਨਤੀ ਹੈ, ਤੁਸੀਂ ਇੱਕ ਮੀਟਿੰਗ ਦਾ ਟਾਈਮ ਰੱਖ ਦਿਓ ਔਰ ਸਾਰੇ ਐਮਸੀ ਸਾਹਿਬਾਨ ਨੂੰ ਬੁਲਾ ਲਓ। ਦੂਜੇ ਪਾਸੇ ਅਸੀਂ ਸਾਰੇ ਰੇਲਵੇ ਰੋਡ ਐਸੋਸੀਏਸ਼ਨ ਤੁਹਾਡੇ ਕੋਲ ਇਕੱਠੇ ਹੋ ਕੇ ਆ ਜਾਣਗੇ। ਸੱਚ ਦਾ ਸੱਚ ਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ।
ਤੁਸੀਂ ਐਂ ਕਰੋ, ਐਂ ਕਰੋ। ਤੁਸੀਂ ਪਹਿਲਾਂ ਆਪਣੇ ਲੈਵਲ ਤੇ ਕਰ ਲਓ।
ਸਰ, ਇੱਕ ਮੇਰੀ
ਤੁਹਾਡੇ ਕੋਲ ਨਹੀਂ
ਸ਼ਹਿਰ ਵਾਸੀਆਂ ਦੇ ਵੱਸ ਦੀ ਗੱਲ ਨਹੀਂ ਹੈ ਸਰ ਇਹ।
ਨਹੀਂ ਨਹੀਂ, ਇਹ ਥੋੜਾ ਜਿਹਾ ਨਾ ਮੇਰੀ ਮੇਰੇ ਹਿਸਾਬ ਨਾਲ ਥੋੜਾ ਜਿਹਾ ਲੰਬਾ ਚੱਲਦੇ ਆ ਜੀ।
ਹੈ ਜੀ।
ਗੱਲ ਇੱਥੇ ਮੁੱਕਣੀ ਹੈ ਜੀ ਕਿ ਤੁਹਾਨੂੰ ਹਾਈ ਕੋਰਟ ਦੇ ਆਰਡਰ ਹੈ ਇਲੈਕਸ਼ਨ ਕਰਾਉਣ। ਇਲੈਕਸ਼ਨ ਜਿਹੜੀ ਜਿਹੜੀ ਪ੍ਰੋਸੀਡਿੰਗ ਹੈ, ਹਾਈ ਕੋਰਟ ਨੇ ਉਹ ਸਟੇ ਕੀਤੀ ਹੈ ਜੀ।
ਹਾਂਜੀ।
ਤੁਸੀਂ ਇਲੈਕਸ਼ਨ ਅੱਜ ਦੀ ਅੱਜ ਕਰਾਓ, ਤੁਹਾਡੇ ਕੋਲ ਪਾਵਰ ਹੈ, ਔਰ ਉਹ ਨਵਾਂ ਪ੍ਰਧਾਨ ਜਿਹੜਾ ਚੁਣਿਆ ਜਾਵੇ, ਉਹ ਮਤਾ ਪਾਵੇ ਤਾਂ ਸੜਕ ਤਿਆਰ ਹੈ। ਇੰਨਾ ਲੰਬੇ ਪ੍ਰੋਸੀਡਿੰਗ 'ਚ ਜਾਣ ਦੀ ਤਾਂ ਲੋੜ ਹੀ ਨਹੀਂ ਹੈ ਜੀ।
ਆਪਾਂ ਉਹ ਵੀ ਉਹ ਵੀ ਜਲਦੀ ਕਰਵਾ ਦੇਂਗੇ। ਮੈਂ ਡੀ ਸਾਹਿਬ
ਦੇਖੋ ਜੀ, ਮੇਨ ਚੋਣ ਹੋ ਜਾਵੇ, ਚੋਣ ਹੋਣੀ ਨਹੀਂ ਹੈ ਹਜੇ। ਤੁਸੀਂ ਬਾਕੀ ਵਾਲੇ ਦੁਆਲੇ ਨਾ ਜਾਓ, ਇਲੈਕਸ਼ਨ ਪਰ ਜ਼ੋਰ ਪਾਓ, ਇਲੈਕਸ਼ਨ ਵਾਲੇ ਮਤਾ ਪਾ ਦਿਓ।
ਤੁਹਾਡੇ ਸਾਹਮਣੇ ਜੀ। ਇੱਕ ਇੱਕ ਬੇਨਤੀ ਹੈ ਸਰ, ਸਰ ਬੇਨਤੀ ਹੈ ਵੀ ਜਿਹੜੀ ਹਾਊਸ ਦੀ ਮੀਟਿੰਗ ਹੋ ਰਹੀ ਹੈ ਵਾਈਸ ਪ੍ਰਧਾਨ ਦੀ, ਉਹ ਪੋਸਟਪੋਨ ਹੋਣ ਦਾ ਕਾਰਨ ਕੀ ਸੀ?
ਤੁਹਾਨੂੰ ਜ਼ਿਆਦਾ ਪਤਾ ਨਹੀਂ, ਮੈਂ
ਸਰ, ਰਾਜਨੀਤਿਕ ਕਾਰਨ ਭਾਜੀ ਕੋਈ ਵੀ
ਦੇਖੋ ਸਰ, ਇਹ ਮੇਰੀ ਇੱਕ ਇੱਕ ਸਰ ਇੱਕ ਰਿਕੁਐਸਟ ਹੈ ਸਰ। ਸਰ ਸਰ ਸ਼ਹਿਰ ਦੇਖੋ ਸਰ, ਸਰ ਸਰ ਪੋਲੀਟੀਕਲ ਲੜਾਈ ਦੇ ਵਿੱਚ ਸ਼ਹਿਰਦਾਰ, ਆਮ ਬੰਦੇ ਸਾਰੇ ਹੀ ਪੀਸ ਹੋ ਰਹੇ ਆ, ਲੋਕਾਂ ਦੇ ਕੰਮ ਰੁਕੇ ਪਏ ਆ। ਚਾਹੇ ਸਫਾਈ ਸੇਵਕ ਦੇ ਲਾ ਲਓ, ਚਾਹੇ ਸ਼ਹਿਰਦਾਰ ਦੇ ਲਾ ਲਓ, ਹਰੇਕ ਗਲੀ, ਹਰੇਕ ਮਹੱਲਾ ਟੁੱਟਿਆ ਪਿਆ ਵਾ ਸਰ, ਕੰਮ ਤਾਂ ਕੋਈ ਨਹੀਂ ਹੁੰਦਾ ਵਾ। ਜੇ ਇਹਨਾਂ ਦੀ ਆਪਣੀ ਕੋਈ ਪੋਲੀਟੀਕਲ ਲੜਾਈ ਹੈ, ਉਹ ਆਪ ਆ ਆਪ ਦੇਖਣਾ ਨਾ, ਸ਼ਹਿਰਦਾਰਾਂ ਦਾ ਕੀ ਕਸੂਰ ਹੈ ਸਰ?
ਹੁਣ ਇਹਦੇ ਵਿੱਚ ਕਿਹੜੀ ਕੋਰਟ ਦੀ ਲੜਾਈ ਹੈ, ਤੁਸੀਂ ਸਾਡਾ ਸਾਥ ਦਿਓ ਜੀ। ਬਾਕੀ ਤੁਸੀਂ ਦੋ ਸੁਝਾਅ ਦਿੱਤੇ ਨੇ, ਉਹ ਮੈਂ ਡੀ ਸਾਹਿਬ ਨਾਲ ਸਲਾਹ ਕਰਕੇ ਹੋ ਗਿਆ।
ਸਰ, ਉਹਨਾਂ ਉਹਨਾਂ ਨੇ
ਮੈਂ ਇਸ ਕਰਕੇ ਮੈਂ ਲੜਦਾ ਨਹੀਂ ਆ, ਪਰ ਮੈਂ ਤੁਹਾਨੂੰ ਇੱਕੋ ਗੱਲ ਕਹਿਣਾ, ਹਾਈ ਕੋਰਟ ਦੇ ਡਾਇਰੈਕਸ਼ਨ ਨਾ ਕਿਸੇ ਪੋਲੀਟੀਕਲ ਪਾਰਟੀ ਨੂੰ ਹੈ, ਸਿਰਫ ਆਫੀਸਰਸ ਨੂੰ ਹੈ। ਤੁਹਾਡਾ ਹੱਕ ਬਣਦਾ ਕਿ ਜਲਦੀ ਤੋਂ ਜਲਦੀ ਇਲੈਕਸ਼ਨ ਕਰਾਓ, ਕੰਮੇ ਖਤਮ ਹੈ ਜੀ। ਇਲੈਕਸ਼ਨ ਹੋਇਆ, ਮਤਾ ਪਿਆ ਤੇ ਸੜਕ
ਪਰ ਜਿੰਨਾ ਚਿਰ ਜਿੰਨਾ ਚਿਰ ਰਾਜ ਹੈ, ਰਾਜਕਰਤਾ ਪਾਰਟੀ ਇਹ ਨਹੀਂ ਕਰਾਊਗੀ।
ਚਲੋ ਐਨੀ ਹੋ ਆਪਾਂ
ਉਹ ਇੱਕ ਅਲੱਗ ਮੈਂ ਜ਼ਿਆਦਾ ਨਹੀਂ ਆ।
ਸਾਡੇ ਹੱਕ ਇੱਥੇ ਰੱਖ ਵਾਲੀ ਇੱਕ ਤੁਹਾਨੂੰ ਪੁੱਛਣਾ
ਉਹਨਾਂ ਨੂੰ ਇਸੇ ਚੀਜ਼ ਦਾ ਮਤਲਬ ਆਪਣੇ ਕਿਹਾ ਵੀ ਜੇ ਉਹ ਕਹਿੰਦੇ ਆ, ਦੂਸਰੀ ਪਾਰਟੀ ਕਹਿੰਦੇ ਅਸੀਂ ਇਸ ਰੇਲਵੇ ਰੋਡ ਲਈ ਸਟੇ ਨਹੀਂ ਲਿਆ, ਅਸੀਂ ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਉਹਨਾਂ ਨੂੰ ਇੱਕ ਚੀਜ਼ ਦਾ ਕਹਿ ਦਿੱਤਾ ਵਾ ਵੀ ਕੱਲ੍ਹ ਨੂੰ ਜੇ ਤੁਸੀਂ ਚਾਹੁੰਦੇ ਆ, ਅਸੀਂ ਉਹਨਾਂ ਕੋਲ ਕਹਾ ਦਿੰਦੇ ਆ ਵੀ ਸਾਨੂੰ ਇਹ ਰੇਲਵੇ ਰੋਡ।
ਤੁਹਾਡੇ ਕਹੇ ਤੇ ਤੁਹਾਡੇ ਕਹੇ ਤੇ ਕਹਿ ਦੂਗੇ, ਯਕੀਨ ਹੈ?
ਉਹ ਬਿਲਕੁਲ ਇਹੀ ਕਹਿੰਦੇ ਵੀ ਉਹ ਕਹਿ ਦੂਗੇ, ਉਹ ਕਹਿ ਦੂਗੇ ਤਾਂ ਕਿਆ ਹੈ ਬਣਾ ਦੂਗੇ।
ਤੁਸੀਂ ਕਹਾ ਤਾਂ ਇਹ ਤਾਂ ਉਹ ਏਡੀਸੀ ਸਾਹਿਬ ਦਾ ਕੰਮ ਹੈ।
ਅਸੀਂ ਕਹਾ ਦਵਾਂਗੇ। ਹਾਂ, ਮੈਂ- ਅਸੀਂ ਇਸੇ ਚੀਜ਼ ਦਾ ਕਹਿਣਾ, ਇਹ ਸਾਨੂੰ ਬੇਵਕੂਫ ਨਾ ਬਣਾਉਣ।
ਹਮਾਰੀ ਏਕਤਾ ਜਿੰਦਾਬਾਦ, ਹਮਾਰੀ ਏਕਤਾ ਜਿੰਦਾਬਾਦ। ਨਵਾਂ ਸ਼ਹਿਰ ਦਾ ਪ੍ਰਸ਼ਾਸਨ ਜਿੰਦਾਬਾਦ, ਨਵਾਂ ਸ਼ਹਿਰ ਦਾ ਪ੍ਰਸ਼ਾਸਨ।
Principal J S F Khalsa Senior Secondary School Nawanshahr, Inderjit Singh Mahi. ਤੇ ਸਾਡੇ ਜਿਹੜਾ ਸਕੂਲ ਹੈਗਾ, ਇਹ ਚੰਡੀਗੜ੍ਹ ਰੋਡ ਤੇ ਸਥਿਤ ਹੈਗਾ ਤੇ ਸਾਡੇ ਦੂਜੇ ਪਾਸੇ ਜਿਹੜਾ ਹੈਗਾ, ਇੱਕ ਅਸੀਂ ਜੇਐਸਐਸ ਮਾਡਲ ਸਕੂਲ ਜਿਹੜਾ ਹੈਗਾ ਉਹ ਚਲਾਇਆ ਹੈਗਾ, ਜਿਹਦੇ ਵਿੱਚ ਪ੍ਰੀ ਨਰਸਰੀ ਤੋਂ ਲੈ ਕੇ ਪੰਜਵੀਂ ਜਮਾਤ ਇੰਗਲਿਸ਼ ਮੀਡੀਅਮ ਦੇ ਵਿੱਚ ਜਿਹੜੇ ਬੱਚੇ ਸਾਡੇ ਕੋਲ ਪੜ੍ਹ ਰਹੇ ਆ। ਉਹਦੇ ਵਿੱਚ ਵੀ ਜਿਹੜੀ ਅਸੀਂ ਇਹ ਇਹ ਨਵੇਂ ਸਾਲ ਤੋਂ ਉਹਨੂੰ ਸਾਰਾ ਜਿਹੜਾ ਅਸੀਂ ਇੰਗਲਿਸ਼ ਮੀਡੀਅਮ ਜਿਹੜਾ ਕੀਤਾ ਹੈਗਾ, ਉਹਦੇ ਵਿੱਚ ਵੀ ਸਾਡੇ ਵਿੱਚ ਜਿਹੜੇ ਆ ਇੱਥੇ ਦਾਖਲਾ ਜਿਹੜਾ ਸ਼ੁਰੂ ਹੈਗਾ। ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਜਿਹੜੇ ਬੱਚੇ ਜਿਹੜੇ ਇੱਥੇ ਦਾਖਲ ਕਰਾਓ ਤੇ ਆ ਇੱਕ ਵਾਰੀ ਜਿਹੜਾ ਤੁਸੀਂ ਇੱਥੇ ਆ ਕੇ ਜਿਹੜਾ ਵਿਜ਼ਿਟ ਕਰੋ। ਤੇ ਇਸ ਸਕੂਲ ਦੇ ਬਾਰੇ ਤੁਹਾਨੂੰ ਪਤਾ ਹੈ ਕਿ ਇਹ ਸਾਡਾ ਜਿਹੜਾ ਸਕੂਲ ਹੈਗਾ, ਜ਼ਿਲ੍ਹੇ ਵਿੱਚ ਖੇਡਾਂ ਦੇ ਪੱਖੋਂ ਤੇ ਜਿਹੜਾ ਸਭ ਤੋਂ ਜਿਹੜਾ ਪਹਿਲੇ ਨੰਬਰ ਤੇ ਹੈਗਾ। ਇੱਥੇ ਸਾਡੇ ਪਲੇਅਰ ਜਿਹੜੇ ਇੰਟਰਨੈਸ਼ਨਲ ਪਲੇਅਰ ਵੀ ਜਿਹੜੇ ਹੈਗੇ ਆ, ਉਹ ਵੀ ਇੱਥੇ ਜਿਹੜੇ ਆ ਖੇਡਦੇ ਹੈਗੇ ਆ। ਤੇ ਇਸ ਤੋਂ ਇਲਾਵਾ ਪੜ੍ਹਾਈ ਪੱਖੋਂ ਵੀ ਇਹ ਸਕੂਲ ਜਿਹੜਾ ਹੈਗਾ, ਜ਼ਿਲ੍ਹੇ ਦਾ ਸਭ ਤੋਂ ਜਿਹੜਾ ਵਧੀਆ ਸਕੂਲ ਮੰਨਿਆ ਜਾਂਦਾ ਹੈਗਾ। ਸੋ ਇੱਥੇ ਜਿਹੜਾ ਹੈਗਾ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ ਸਾਡੇ ਇਹ ਕਲਾਸਾਂ ਜਿਹੜੀਆਂ ਹੈਗੀਆਂ ਤੇ ਸਾਡੇ ਕੋਲ ਪਲੱਸ ਵਨ, ਪਲੱਸ ਟੂ ਜਿਹੜੀ ਆ ਕਾਮਰਸ ਵਿੱਚ ਵੀ ਇਹ ਜਿਹੜੀ ਆ ਸ਼ੁਰੂ ਕੀਤੀ ਹੈਗੀ ਆ। ਤੇ ਇਸ ਇਹ ਜਿਹੜਾ ਹੈਗਾ ਸਾਡੇ ਉਹ ਜਿਹੜੀਆਂ ਕਲਾਸਾਂ ਚੱਲ ਰਹੀਆਂ ਹੈਗੀਆਂ। ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਆਪਣੇ ਨਗਰ ਦੇ, ਆਪਣੇ ਜ਼ਿਲ੍ਹੇ ਦੇ ਲੋਕਾਂ ਨੂੰ ਕਿ ਤੁਸੀਂ ਜਿਹੜਾ ਹੈਗਾ ਸਾਡੇ ਸਕੂਲੇ ਆਓ, ਆਪਣੇ ਬੱਚਿਆਂ ਨੂੰ ਜਿਹੜਾ ਆ ਦਾਖਲ ਕਰਵਾਓ ਤੇ ਸਾਨੂੰ ਜਿਹੜਾ ਆ ਇਹ ਇਹ ਜਿਹੜਾ ਸੇਵਾ ਦਾ ਮੌਕਾ ਇੱਕ ਜ਼ਰੂਰ ਦਿਓ। ਧੰਨਵਾਦ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।